ਸੇਮਪਾਲ ਜੀ।
ਕਿੱਥੋਂ ਰਹਿਣ ਵਾਲੇ ਵੀਰ ਜੀ?
ਮੈਂ ਮਜੀਠਾ ਰੋਡ ਜੀ।
ਹਾਂਜੀ ਸਰ, ਅੱਜ ਫਿਰ ਵੇਰਕਾ ਦਾ ਤੇ ਅਮੂਲ ਦਾ ਦੋ ਰੁਪਏ ਰੇਟ ਵੱਧ ਗਿਆ, ਕਿਸ ਤਰ੍ਹਾਂ ਦੇਖਦੇ ਜੀ?
ਸਰ, ਇਹਨਾਂ ਦਾ ਤੇ ਇਹ ਆ ਵੀ ਹਰ ਸਾਲ ਹੀ ਇਹ ਦੋ ਰੁਪਏ ਰੇਟ ਵਧਾਉਂਦੇ ਆ।
ਇਹ ਹੁਣ ਤੇ ਵਧਣਾ ਜ਼ਰੂਰੀ ਸੀ, ਹੁਣ ਇਲੈਕਸ਼ਨ
ਤੇ ਆ, ਬਾਕੀ ਹੈਗਾ ਗਰਮੀ ਦੇ ਵਿੱਚ ਚਲੋ ਦੁੱਧ ਦੀ ਛੋਟ ਤੇ ਜ਼ਰੂਰ ਹੁੰਦੀ ਹੈ, ਪਰ ਇਹ ਉਹ ਉਹਦੀ ਆੜ 'ਚ ਕਹਿੰਦੇ ਆ ਵੀ ਦੁੱਧ ਛੋਟ ਹੈ ਤੇ ਅਸੀਂ ਤਾਂ ਵਧਾਉਂਦੇ ਆ। ਚਲੋ ਵਧਾ ਵੀ ਲਿਆ ਇੱਕ ਵਾਰੀ, ਪਰ ਜਦੋਂ ਸਿਆਲ ਆਉਂਦਾ ਪਰ ਉਦੋਂ ਫਿਰ ਘਟਾਉਂਦੇ ਵੀ ਕਿਉਂ ਨਹੀਂ? ਜੇ ਅੱਜ ਦੋ ਰੁਪਏ ਵੱਧ ਗਿਆ, ਉਹ ਪੱਕਾ ਹੀ ਦੋ ਰਹਿਣਾ, ਖਾ- ਅਗਲੇ ਸਾਲ ਫਿਰ ਦੋ ਪੱਕਾ ਰਹਿਣਾ, ਉਹ ਪੱਕਾ ਹੀ ਪੱਕ- ਰਹਿਣਾ। ਜਾਂ ਤੇ ਸਿਆਲ 'ਚ ਇਹ ਦੋ ਰੁਪਏ ਲੈਸ ਕਰ ਦੇਣ ਕਰਨ ਤੇ ਫਿਰ ਤਾਂ ਚਲੋ ਲੋਕੀ ਵੀ ਸਮਝਣ ਵੀ ਵਾਕਈ ਤੁਹਾਡਾ ਦੁੱਧ ਘੱਟ ਹੈ ਜਾਂ ਜੋ ਵੀ ਹੈ।
ਜਿਹੜਾ ਦੁੱਧ ਦਾ ਰੋਜ਼ ਵਰਤੋਂ ਚ ਆਉਣ ਵਾਲੀ ਅਹ, ਚੀਜ਼ ਹੈਗੀ ਹੈ ਤੇ ਆਮ ਲੋਕਾਂ ਦੀ ਜੇਬ ਤੇ ਕਿੰਨਾ ਕੁ ਫਰਕ ਪਏਗਾ?
ਕਾਫੀ ਫਰਕ ਪਏਗਾ ਪਏਗਾ। ਜੇ ਦੋ ਦੋ ਰੁਪਏ ਦਾ ਵੀ ਆਪਾਂ ਹਿਸਾਬ ਲਾਈਏ, ਚੀਜ਼ਾਂ ਤੇ ਬਹੁਤ ਜ਼ਿਆਦਾ ਹੈਗੀਆਂ ਘਰੇਲੂ 'ਚ।
ਸਹੀ ਗੱਲ ਹੈ, ਜਿਨ੍ਹਾਂ ਦੇ ਘਰੇ ਪੰਜ ਕਿਲੋ ਦਾ ਦਸ ਰੁਪਏ ਦਾ ਫਰਕ ਪੈ ਗਿਆ।
ਆ, ਆ, ਪੈ ਗਿਆ। ਹੋਰ ਵੀ ਕਈ ਚੀਜ਼ਾਂ, ਉਹ ਤੇ ਦਿਨੋਂ ਦਿਨ ਹਰ ਚੀਜ਼ ਤੇ ਵੱਧਦੀ ਪਈ ਹੈ, ਤੇ ਜੇ ਕੈਲਕੂਲੇਸ਼ਨ ਕਰ ਲਓ ਤੇ ਤੁਹਾਡਾ ਸ- ਅਸਰ ਪੈਣਾ ਹੀ ਪੈਣਾ ਮਹੀਨੇ ਬਾਅਦ।
ਤੁਹਾਨੂੰ ਤਾਂ ਇਲੈਕਸ਼ਨ ਖਤਮ ਹੋਈ ਨਾਲ ਹੀ ਇਹਨਾਂ ਨੇ ਰੇਟ ਵਧਾ ਦਿੱਤਾ।
ਹਾਂ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ?
ਹਾਂਜੀ।
ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਡੀਏ ਨਹੀਂ ਨਾ ਵਧਾਉਂਦੇ।
ਸਰਕਾਰ ਹੁਣ ਵੇਖੋ, ਕੱਲ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਹੈ।
ਦੋ ਰੁਪਏ ਦਾ ਵਾਧਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਕੀ ਕਰ ਸਕਦੇ ਆ ਮਹਾਰਾਜ, ਪਹਿਲੇ ਮਹਿੰਗਾਈ ਨਹੀਂ ਆ, ਮਹਿੰਗਾਈ ਹੋਰ ਕਾਫੀ ਦੋ ਰੁਪਏ ਵਧਾਤੇ ਇਹਨਾਂ ਨੇ। ਗਰੀਬ ਗਰੀਬ ਪਹਿਲੇ ਮਰਿਆ ਹੋਇਆ ਵਾ, ਹੋਰ ਮਹਿੰਗਾਈ ਕਰੀ ਜਾਂਦੇ ਪਏ ਆ। ਤਾਂ ਕੁਛ ਨਹੀਂ ਕੀਤਾ ਮਹਾਰਾਜ ਨੇ, ਸਿਲੰਡਰ ਹੋਰ ਮਹਿੰਗਾ ਹੋ ਗਿਆ ਵਾ, ਆਹ ਚੀਜ਼ ਮਹਿੰਗੀ ਹੋ ਜਾਂਦੀ ਪਈ ਆ। ਕੀ ਕਰ ਸਕਦੇ ਆ? ਸਰਕਾਰਾਂ ਝੂਠੇ ਵਾਅਦੇ ਕਰਦੀਆਂ ਵਾ, ਬਾਅਦ ਚ ਮੁੱਕਰ ਜਾਂਦੇ ਆ।
ਇਹ ਦੁੱਧ ਜਿਹੜਾ ਰੋਜ਼ ਵਰਤੋਂ ਵਾਲੀ ਚੀਜ਼ ਹੈ ਇਹ, ਤੇ ਇਹ ਫਿਰ ਆਮ ਲੋਕਾਂ ਦਾ ਕਿਵੇਂ ਗੁਜ਼ਾਰਾ ਹੈ ਵੀ ਰੋਜ਼ ਹੀ ਜਿਹੜਾ ਦੁੱਧ ਬਗੈਰ ਤਾਂ ਸਰਦਾ ਨਹੀਂ ਕਿਸੇ ਦਾ ਵੀ।
ਕੀ ਕਰ ਸਕਦੇ ਆ ਮਹਾਰਾਜ, ਜਾਣਾ ਹੀ ਪੈਣਾ ਵਾ।
ਤੇ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸਰਕਾਰ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਕਿ ਮਹਿੰਗਾਈ ਘਟਾਓ।
ਤੇ ਸਰਕਾਰ ਆਉਣੀ ਕਿਹੜੀ ਚਾਹੀਦੀ ਹੈ ਪੰਜਾਬ 'ਚ, ਕਿਹੜੀ ਪਾਰਟੀ ਆਉਣੀ ਚਾਹੀਦੀ ਜਿਹਦੇ ਨਾਲ ਮਹਿੰਗਾਈ ਤੇ ਕੰਟਰੋਲ ਹੋਵੇ?
ਸਰਕਾਰ ਕਾਂਗਰਸ ਦੀ ਜਾਣੀ ਚਾਹੀਦੀ ਹੈ। ਮੋਦੀ ਨੇ ਰੇਟ ਬੜਾ ਬਹੁਤ ਮਹਿੰਗਾਈ ਕਰ ਦਿੱਤੀ ਮਹਾਰਾਜ, ਕੀ ਕਰ ਸਕਦੇ ਹਾਂ?
ਹੋਣ ਦੇ ਕਾਰਨ ਵੀ ਜਿਹੜਾ ਨਾ ਜਾਨਵਰ ਆਪਣਾ ਦੁੱਧ ਘਟਾ ਦਿੰਦੇ ਆ। ਜੋ ਦੁੱਧ ਘਟਦਾ ਤੇ ਸਪਲਾਈ ਘਟਦੀ ਆ, ਜਦੋਂ ਸਪਲਾਈ ਘਟਦੀ ਆ ਤੇ ਡਿਮਾਂਡ ਵੱਧਦੀ ਆ, ਡਿਮਾਂਡ ਵਧਣਾ ਰੇਟ ਵੱਧਦਾ ਵਾ। ਕੋਈ ਗੱਲ ਨਹੀਂ ਗੀ, ਇਹ ਬ- ਇੱਕ ਰਿਕੁਐਸਟ ਹੈਗੀ ਆ ਵੇਰਕੇ ਤੇ ਅਮੁਲ ਅੱਗੇ ਕਿ ਜਦੋਂ ਇਹ ਥੋੜ੍ਹਾ ਮੌਸਮ ਠੀਕ ਹੋਵੇ ਤੇ ਚੰਗਾ ਚਾਰਾ ਡੰਗਰਾਂ ਨੂੰ ਮਿਲਣ ਪਏ, ਗਰਮੀ ਘਟ ਜਾਵੇ ਤੇ ਆਪਣੇ ਰੇਟ ਇਹ ਵਾ- ਵਾਪਸ ਘਟਾ ਲੈਣ।
ਪਰ ਲੋਕਾਂ ਲੋਕਾਂ ਦਾ ਕਹਿਣਾ ਹੈਗਾ ਕਿ ਜਦੋਂ ਰੇਟ ਵੱਧ ਜਾਂਦੇ ਬਾਅਦ ਚੋਂ ਘ- ਘਟਾਉਂਦੇ ਨਹੀਂ ਹੈਗੇ।
ਨਹੀਂ, ਰਿਕੁਐਸਟ ਰਿਕੁਐਸਟ ਹਾਂ ਤੁਹਾਡੀ ਇਹੀ ਗੱਲ ਕੀਤੀ ਆ, ਰਿਕੁਐਸਟ ਕੀਤੀ ਆ ਮੈਂ ਅਮੁਲ ਤੇ ਵੇਰਕੇ ਦੋਨੋਂ ਅੱਗੇ ਰਿਕੁਐਸਟ ਕੀਤੀ ਆ ਕਿ ਜਦੋਂ ਮਹੀਨੇ ਦੇ ਮਹੀਨੇ ਬਾਅਦ ਜੋ ਗਰਮੀ ਘਟ ਜਾਵੇ, ਚਾਰਾ ਬਹੁਤ ਜ਼ਿਆਦਾ ਹੋ ਜਾਵੇ ਡੰਗਰਾਂ ਵਾਸਤੇ ਤੇ ਡੰਗਰ ਗਰਮੀ ਨਾ ਮਹਿਸੂਸ ਕਰਨ, ਉਦੋਂ ਹੀ ਆਪਣਾ ਰੇਟ ਆ ਥੋੜ੍ਹਾ ਘਟਾ ਲੈਣ।
ਕਹਿਣਾ ਜੀ।
ਤੇ ਲੀਟਰ ਲੀਟਰ ਮਗਰ ਦੋ ਰੁਪਏ ਵੱਧ ਗਿਆ ਜੀ, ਤੇ ਆਮ ਲੋਕਾਂ ਦੀ ਜੇਬ 'ਚ ਫਿਰ ਕਿੰਨਾ ਕੁ ਫਰਕ ਅਸਰ ਪਏਗਾ?
ਬਿਲਕੁਲ ਜੀ, ਦੇਖੋ ਇਹ ਮਹਿੰਗਾਈ ਫਿਰ ਵੱਧਦੀ ਆ। ਮੈਂ ਤੁਹਾਨੂੰ ਪਹਿਲੇ ਕਿਹਾ, ਇਹ ਇੱਕ ਇਹ ਇਹ- ਇਹ ਹੈਗੀ ਇਕਨੋਮਿਕਸ, ਜੋ ਚੀਜ਼ ਦੀ ਸਪਲਾਈ ਘਟਣੀ ਆ ਤੇ ਉਹਦਾ।